ਅੱਜ ਕਿਰਨ ਦੀਦੀ ਹੁਣੀ ਲੱਗੇ ਨੇ ਬਣਾਉਣ ਆਲੂ ਵਾਲੇ ਪਰੌਂਠੇ ਹੈਂ, ਤੇ ਇੱਧਰ ਕਾਲੂ ਮਦਾਰੀ ਲੱਗਾ ਲੱਗਣ ਸਵੇਰੇ ਸਵੇਰੇ। ਹੈਂ। ਆ ਕੁੜੀ ਨੇ ਬਹੁਤ ਪਾਇਆ ਵਕਤ, ਕਹਿੰਦੀ ਕਾਲੂ ਮਦਾਰੀ ਲਾ ਕੇ ਦਿਓ, ਬੱਤੀ ਹੁਣੇ ਅਜੇ ਆਈ ਆ ਤੇ ਹੁਣ ਕਾਲੂ ਮਦਾਰੀ ਲੱਗੂਗਾ। ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਤੇ ਨਾਲ ਮੇਰਾ ਪੁੱਤ ਵੀ ਖਾ ਰਿਹਾ। ਤੂੰ ਵੀ ਖਾ ਰਿਹਾ ਸੀ? ਮੈਂ ਪੁੱਤ ਵੀ ਖਾ ਰਿਹਾ। ਆਪਾਂ ਸ਼ਾਰਟ ਮੂਵੀ ਆਪਣੀ ਵੇਖਣ ਡਏ।
ਮੋਬਾਈਲ ਲਾ ਤਾ ਇੱਥੇ ਆ, ਇਹਨੂੰ ਚੈੱਕ ਕਰਨ ਦੇ ਕਿ ਵਜਨ ਝੱਲ ਸਕਦਾ। ਅੱਛਾ, ਸਟੈਂਡ ਲਾਇਆ ਸੀ ਇੱਥੇ।
ਤੇ ਸ਼ਾਰਟ ਮੂਵੀ ਚੱਲ ਰਹੀ ਆ ਤੇ ਹੁਣ ਕਿਰਨ ਦੀਦੀ ਹੁਣਾਂ ਵੱਲੋਂ ਜਾ ਰਹੇ ਆ ਆਪਾਂ ਘਰੇ ਆਪਣੇ। ਉਸ ਤੋਂ ਬਾਅਦ ਵੇਖੋ ਕਿੱਧਰ ਦਾ ਪਲਾਨ ਬਣਦਾ ਆ। ਉਹ ਮਗਰ ਰੋਣ ਡਈ ਉਹਦੇ।
ਹਾਂਜੀ ਗੁੜੀਆ ਰਾਣੀ।
ਤੇ ਹੁਣ ਘਰੇ ਜਾ ਰਹੇ ਆ ਆਪਾਂ ਤੇ ਵੇਖੋ ਉਸ ਤੋਂ ਬਾਅਦ ਡੈਡੀ ਹੁਣਾਂ ਲੈ ਕਿੱਧਰ ਜਾਂਦੇ ਆ। ਤਿਆਰ ਨਹੀਂ ਹੋਏ ਮੰਮੀ? ਤਿਆਰ ਨਹੀਂ ਹੋਏ? ਤਿਆਰ ਨਹੀਂ ਹੋਏ ਤੁਸੀਂ? ਜਾਣਾ ਨਹੀਂ ਆ ਦਰਸ਼ਨ ਕਰਨ? ਨਹੀਂ ਨਹੀਂ, ਦਰਸ਼ਨ ਕਰਨ ਨਹੀਂ ਜਾਣਾ, ਸਹੀ ਗੱਲ ਆ।
ਦਰਬਾਰ ਸਾਹਿਬ ਦੱਸਣ ਦੇ ਨਹੀਂ ਐ।
ਦਰਬਾਰ ਸਾਹਿਬ ਦਰਸ਼ਨ ਕਰਨ ਨਹੀਂ ਜਾਣਾ? ਵੇਖ ਲਓ, ਵੇਖ ਲਓ, ਵੱਢਣ ਪੈਂਦੀ ਜੱਜ, ਵੇਖ ਲੈਣ ਅੱਖੀਂ, ਵੇਖ ਲੈਣਾ ਬਸ। ਮੰਮੀ ਵੇਖਿਆ ਨਾਟਕ ਕਿੱਦਾਂ ਬਣਿਆ?
ਮੈਨੂੰ ਪਲਾਤਨ ਪੈ ਗਿਆ।
ਮੰਮੀ ਜੀ ਨੇ ਬਣਾਇਆ ਮੇਰਾ ਫੇਵਰੇਟ ਗਜਰੇਲਾ। ਵਾਹ ਵਾਹ, ਆ ਜਾਓ ਬਈ ਸਾਰੇ ਖਾ ਲਓ। ਅੱਜ ਪਾ ਸਕਦੇ ਆ ਆਪਾਂ ਨਵੇਂ ਬੂਟ ਕਿ ਨਹੀਂ? ਠੀਕ ਪਾ ਲਈਏ ਜੀ ਮਹਾਰਾਜ ਜੀ। ਚਲੋ ਜੀ, ਹੁਣ ਲੱਗੇ ਨਵੇਂ ਬੂਟ ਪਾਉਣ। ਚੱਲ ਲਓ ਜੀ। ਉਹ ਲੈ ਆ ਗਿਆ, ਗੱਤਾ ਫਟ ਗਿਆ। ਇਹਦੇ ਵਿੱਚ ਯਾਰ ਬੂਟ ਰੱਖਣੇ।
ਇੰਨਾ ਕੁ ਮਾਸਾ।
ਨਹੀਂ ਸਹੀ, ਲੈ ਵੀ ਰੱਖ ਦੇ ਸਮਾਨ ਸਮੂਨ ਚੰਗੀ ਤਰ੍ਹਾਂ।
ਪਾ ਹੀ ਲੈ ਤੂੰ ਚੰਗਾ।
ਉਹ ਸ਼ੀਟਾਂ ਨਹੀਂ ਖਿੱਚ ਕੇ ਪਿਛਾਂਹ ਕਰ ਲਓ ਵੀ ਠੰਡ ਹੋ ਵੀ ਗਈ ਯਾਰ। ਜੈਕਟ ਮੈਂ ਵੀ ਨਾ ਪਾਣਾ, ਠੰਡ ਮੈਨੂੰ ਵੀ ਲੱਗਣ ਡਈ। ਸਹੀ ਗੱਲ ਹੀ, ਮੈਂ ਵੀ ਭਰਾ ਜੈਕਟ ਬਦਲਣਾ ਇੱਕ, ਠੰਡ ਨਹੀਂ ਲਵਾਉਣੀ, ਨਮੂਨੀਆ ਨਹੀਂ ਕਰਾਉਣਾ ਮੈਂ। ਹੈਂ ਹਾਂ, ਖਿੱਚ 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 ਉਦਾਂ ਹੀ, ਸ਼ਾਬਾਸ਼। ਹਾਂ ਖਿੱਚ ਜ਼ੋਰ ਨਾਲ, ਆਈ ਸ਼ਾਬਾਸ਼। ਆ ਗਈ ਜਾਂਚ ਕੇ। ਬੈਲਟ ਉਹ ਰੱਖੀ ਹੈ, ਬੈਲਟ ਜੀ ਟੋਚਨ ਪਾਉਣ ਵਾਲੀ। ਵਾਹ ਸੱਚ, ਆਹ ਮੋਟਰਸਾਈਕਲ ਤੇ ਲਾਇਆ ਨਹੀਂ ਅੰਦਰ। ਲਿਆ ਮੈਂ ਲਾ ਦਿੰਦਾ, ਕੋਈ ਨਹੀਂ, ਫੜ ਲਓ ਤੁਸੀਂ। ਕਿ ਲਾਓਗੇ? ਲਾ ਲਓ ਫਿਰ। ਹਾਂ, ਮੋਟਰਸਾਈਕਲ ਬਾਹਰੇ ਛੱਡ ਚੱਲੇ ਜੇ। ਐਵੇਂ ਆਵਾਜ਼ਾਂ ਦੇਈ ਜਿਵੇਂ ਦਾਦਾ ਗਵਾਚਿਆ ਹੁੰਦਾ। ਚਲੋ ਆਹ ਬੰਦ ਕਰ ਦੋ। ਲੈ ਬੜੀ ਆਵਾਜ਼ ਆਈ ਮੋਟਰਸਾਈਕਲ ਦੀ, ਪਤਾ ਨਹੀਂ ਕਿਹੜਾ ਮੋਟਰਸਾਈਕਲ ਸੀ। ਚਲੋ ਲੰਘ ਜੇ ਗਾਂਹ।
ਆ ਇਹਨੂੰ ਅੱਗੇ ਫੜਾ ਦਿੰਦੇ ਡੈਡੀ ਨੂੰ।
ਹਾਂ ਸ਼ੀਟ ਕਰਦੀ ਗਾਂਹ, ਠੀਕ ਆ।
ਨਹੀਂ, ਮੈਂ ਬਹਿਣ ਪਿੱਛੇ ਤੇ ਬੈਠੋ ਅੱਗੇ। ਨਹੀਂ ਬੈਠੋ।
ਨਹੀਂ ਨਹੀਂ, ਤੁਸੀਂ ਬੈਠੋ ਅੱਗੇ, ਬੈਠੋ। ਨਹੀਂ ਐਵੇਂ ਕਹੀ ਜਾਂਦੇ, ਕਹਿੰਦੇ ਮੈਂ ਘਬਰਾਹਟ ਤਾਂ ਨਹੀਂ ਹੋਣ ਡਈ ਐਵੇਂ।
ਗੱਡੀ ਖਲੋਤੀ।
ਹਾਂ, ਇਹਨਾਂ ਦਾ ਔਖਾ ਹੈ।
ਨਹੀਂ, ਪੁੱਛਣਾ ਚਾਹੀਦਾ ਵਾ ਕਿ।
ਆਹੋ, ਪੁੱਛ ਭਲਾ ਡੈਡੀ ਨੂੰ ਮਾੜਾ ਪੁੱਛ।
ਡਰ ਜੀ ਮਗਰ ਠੀਕ ਹੁੰਦਾ, ਘਬਰਾਹਟ ਤਾਂ ਨਹੀਂ ਹੁੰਦੀ?
ਹੈਂ, ਜ਼ੋਰ ਨਾਲ ਸੁੱਟ ਦੇ, ਵੇਖੀ ਅੱਡੀ ਨਾ ਲਾਦੀ ਡੈਡੀ ਦੀ। ਇਹਨਾਂ ਨੂੰ ਉਹ ਹੱਸੀ ਜਾਂਦੀ ਆ। ਉਹ ਲੈ ਆ ਗਾਂਹ ਨੂੰ ਕਾਉਂਦੀ ਆ।
ਕਿਹੜਾ ਸਮਝਾ ਪੜੀ ਜਾਂਦਾ।
ਲੈ ਤਾੜੇ ਤਾੜੇ ਗਏ ਮਗਰ ਨਾ ਨਿਕਲਦੇ ਨੇ ਤਾਂ। ਲੈ ਇਹ ਕਾਂਡੇ ਚ ਲੈ ਲੈ, ਐਵੇਂ ਖੋਲਤੀ ਜਵਾਨ ਨੇ।
ਉਹ ਫਿਰ ਮੂੰਹ ਤੇਰਾ ਰਾਮ ਦਾ
ਲੈ
ਦੀ ਮਾਂ ਤੇਰੀ।
ਤੇ ਇਦਾਂ ਠਾਂ ਮਾਂ ਵੱਜਣੀ ਭਰਾ, ਛੱਡ ਦੇ ਇੱਕ ਮਿੰਟ। ਚੱਲ ਬਸ ਖਲੋ ਗਈ ਹੁਣ, ਮੜੀ ਗਾਂਹ ਕਰ ਦੇਣਾ, ਰੁਕ ਜਾ। ਬੜੀ ਆ।
ਮਗਰ
ਚੱਲ ਗਏ ਭਾਜੀ,
ਚਲੋ
ਮੈਂ ਜੈਕਟ ਟਾਈਮ ਨਾਲ ਟੰਗ ਲਈ।
ਹੁਣ ਚੱਲੇ ਆਪਾਂ।
ਬਾਰੀ ਵੱਡੀ ਕਰਾ ਲਈ।
ਹੈਂ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਸਾਰੇ ਜਣੇ ਚੱਲੇ ਹਾਂ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ, ਕਿਉਂਕਿ ਮੰਮੀ ਜੀ ਕਾਫੀ ਦਿਨਾਂ ਦੇ ਕਹਿੰਦੇ ਸੀ, ਕਾਫੀ ਦਿਨਾਂ ਦੇ, ਕਾਫੀ ਟਾਈਮ ਤੋਂ ਕਹਿਣ ਡੇ ਸੀਗੇ, ਘੱਟੋ ਘੱਟ ਸਾਲ ਹੀ ਹੋ ਗਿਆ ਨਾ ਵੀ ਚੱਲ ਗਏ ਚੱਲ ਗਏ, ਮੈਂ ਅੰਦਰ ਦਰਸ਼ਨ ਕਰਨ ਵਾਸਤੇ ਜਾਣਾ ਵਾ। ਹੁਣ ਅੱਜ ਸਬੱਬ ਬਣਿਆ ਤੇ ਹੁਣ ਆਪਾਂ ਚੱਲੇ ਆ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਸੋ ਹੁਣ ਚੱਲਦੇ ਆ। ਮਗਰ ਉਹਨੇ ਬਹੁਤ ਤੰਗ ਕੀਤਾ ਡੈਡੀ ਹੁਣ।
ਮਗਰ ਵੈਸੇ ਖੁੱਲੀ ਜਗ੍ਹਾ ਹੀ ਹੈ ਨਾ ਵੈਸੇ।
ਤੇਰੇ ਵੱਜ ਜਾਣੀ ਇੱਕ ਕੰਨ ਤੇ।
ਮਗਰ ਖੁੱਲੀ ਹੈ ਵਾਹਵਾ ਜਗ੍ਹਾ।
ਆਹ ਵਾਹ, ਆਹ ਬਹੁਤ ਜ਼ਿਆਦਾ ਕਿ ਮਗਰਲੇ ਤਰਲੇ ਲੈਣ ਦੇ ਆ।
ਮੈਂ ਤਾਂ ਮਗਰ ਬਹਿ ਜਾਂਦੀ।
ਬਹਿ ਜਾ। ਨਹੀਂ ਨਹੀਂ ਨਹੀਂ, ਗਾਹਕ ਆਉਣਗੇ, ਗਾਹਕ ਆਂਟੀ ਨਹੀਂ ਕਹਿੰਦੇ ਤੂੰ ਨਹੀਂ ਪੁੱਤ ਆਉਂਦਾ, ਇਹਦੇ ਗਾਹਕ ਵੇਲਾ ਹਟ ਗਏ। ਲੈ ਵੀ ਹੁਣ ਪੱਕਾ ਖਲੋ ਕੇ ਜਾਇਆ ਕਰਨਗੇ ਗਾਹਕ ਸਾਰੇ ਜਣੇ। ਭਾਈ ਅਮਰੂਦ ਲੈ ਕੇ ਜਾਇਆ ਕਰ ਅੰਮ੍ਰਿਤਸਰ ਰੋਡ।
ਵੀਡੀਓ ਬੜੀ ਉਹਨਾਂ ਬਣਾਈ।
ਅੱਛਾ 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 ਅੱਛਾ, ਮੰਦਾ ਪਿਆ ਕੰਮ ਦਾ? ਅੱਛਾ
ਪਿੱਛੇ ਬੜੀ ਬਣ ਰਹੀ ਹੈ।
ਅੱਛਾ ਅੱਛਾ, ਲੈ ਵੀ ਕੰਮ ਚਲਾ ਦੇ ਵਿਚਾਰੇ, ਕਹਿੰਦੇ ਮੰਦਾ ਹੋ ਗਿਆ ਕੰਮ। ਤੇ ਆਹ ਲੋਕੇਸ਼ਨ ਹੈ ਹੁਣ, ਠੀਕ ਹੈ ਵੀ ਯਾਦ ਰੱਖਿਓ ਸਾਰੇ ਜਣੇ। ਇਹ ਆਹ ਲਿਖਿਆ ਹੋਇਆ ਇੰਗਲਿਸ਼ ਵਿੱਚ, ਆਪਾਂ ਨੂੰ ਪੜ੍ਹਨੀ ਗਰਾਰੀ ਅੜਦੀ ਆਪਣੀ ਇੰਗਲਿਸ਼ ਵਿੱਚ, ਠੀਕ ਆ। ਆਹ ਕਾਲਜ ਕੂਲਜ ਜਿਹਾ ਵਾ, ਠੀਕ ਆ। ਤੇ ਇਹ ਰੇਹੜੀ ਅੰਕਲ ਹੋਣਾ ਦੀ, ਠੀਕ ਆ। ਤੁਸੀਂ ਹੁਣ ਚੇਤਾ ਰੱਖਣਾ ਇਹ ਅੰਕਲ ਜੀ ਤੇ ਆਂਟੀ ਜੀ। ਮਤਲਬ ਪਿੱਛੇ ਵੀ ਰੇਹੜੀਆਂ ਲੱਗੀਆਂ, ਤਿੰਨ ਚਾਰ ਰੇਹੜੀਆਂ ਪਿੱਛੋਂ ਛੱਡ ਕੇ ਆਉਣਾ ਤੁਸੀਂ ਅੱਗੇ। ਅਸਲ 'ਚ ਕੰਮ ਦਾ ਮੰਦਾ ਪਤਾ ਕਿਉਂ ਪੈ ਗਿਆ? ਰੇਹੜੀਆਂ ਬਹੁਤ ਹੈ ਨਾ ਗਾੜੀ, ਫਿਰ ਇੱਥੋਂ ਤੱਕ ਪਹੁੰਚਣਾ ਨਹੀਂ ਕੋਈ। ਲੈ ਵੀ ਅਮਰੂਦ ਵਾਸ਼ ਕਰਕੇ ਧੋ ਧਾ ਕੇ ਤੇ ਆਂਟੀ ਹੁਣਾਂ ਨੇ ਕੱਟ ਕੇ ਤੇ ਨਿੰਬੂ ਨਿਚੋੜਤਾ ਆ। ਮੰਮੀ ਜੀ ਨੂੰ ਹੁੰਦੀ ਘਬਰਾਹਟ ਉੱਥੋਂ ਉਹ ਪੀ ਲੈਣਾ ਸੀ, ਮੈਂ ਖੱਟਾ ਜਿਹਾ ਥੋੜਾ ਜਿਹਾ ਪੀ ਲੈਣਾ ਸੀ। ਪੀ ਲਿਆ, ਚੱਲ ਸਹੀ ਹੈ। ਕਿੱਦਾਂ ਟੇਸਟੀ ਕੰਮ? ਮੱਗਰ ਮਿੱਠੀ ਐ, ਮੈਂ ਕਹਿੰਦਾ ਮੱਗਰ ਮਿੱਠੀ, ਅਮਰੂਦ ਖਾਣ ਡਿਆ ਹੋਵੇ ਮੱਗਰ ਮਿੱਠੀ। ਲੈ ਵੀ ਮਿੱਤਰਾ, ਪਹੁੰਚ ਗਏ ਆ ਪਾਰਕਿੰਗ 'ਚ ਤੇ ਗੱਡੀ ਵੇਲਾ ਫਿੱਟ ਜੀ ਕਰਕੇ ਲਾਤੀ ਆ ਲੱਗੀ ਸੀਗੀ, ਫਿਰ ਇੱਧਰ ਨਾਲ ਜੇ ਕਰਕੇ ਤਾਂ ਟੇਢੀ ਲਾਈ ਵੀ ਇੱਧਰ ਦੀਆਂ ਮੈਂ ਕਿਹਾ ਬਾਰੀਆਂ ਖੁੱਲ ਜਾਣਗੀਆਂ। ਤੇ ਸੈਟਲਮੈਂਟ ਹੋ ਗਈ ਆਪਣੀ ਪੂਰੀ ਘੈਂਟ। ਮੈਂ ਕਿਹਾ ਜਦੋਂ ਮੇਰੀ ਹਰਗੁਣ ਵੀ ਹੋ ਗਈ ਨਾ ਵੱਡੀ, ਤੇ ਉਦੋਂ ਉਹਨੇ ਵੀ ਜਿੱਦ ਕਰਿਆ ਕਰਨੀ, ਮੈਂ ਇੱਥੇ ਖਿਡੌਣਾ ਲੈਣਾ ਵਾ। ਮੈਂ ਕਿਹਾ ਡੈਡੀ ਜੀ, ਇਹਨੇ ਖਿਡੌਣੇ ਨੂੰ ਜਿੱਦ ਕਰਿਆ ਕਰਨੀ ਤੇ ਵੱਡੀ ਹੋ ਗਈ ਥੋੜੀ।
ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ ਲੱਗਾ, ਸਟੈਚੂ ਕਹੀਦਾ ਭਾਜੀ? ਹਾਂ ਨਹੀਂ, ਬਸ ਮੇਰੇ, ਬਸ ਬਸ ਬਸ। ਮੈਂ ਅੱਜ ਸੰਗਤ ਕਾਫੀ ਹੈ, ਮੈਨੂੰ ਲੱਗਦਾ ਕਿ ਅੱਜ ਅੰਦਰ ਬਹੁਤ ਸੰਗਤ ਹੋਣੀ ਹੈ, ਬਹੁਤ ਜ਼ਿਆਦਾ ਹਨਾ। ਚਲੋ ਸੰਗਤ ਨਾਲ ਹੀ ਭਾ ਆ। ਮਾਰਕੀਟ ਬੜੀ ਪਿਆਰੀ ਬਣੀ ਇੱਧਰ। ਹਰਗੁਣ ਨੂੰ ਡੈਡੀ ਜੀ ਨੇ ਚੱਕਿਆ। ਹਰਗੁਣ ਜ਼ਿਆਦਾ ਡੈਡੀ ਕੋ ਖੁਸ਼ ਰਹਿੰਦੀ ਹੈ। ਹੈਂ ਕਿਉਂ ਹੈ ਨੀ ਖੁਸ਼?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਂਜੀ, ਕਿੱਥੇ ਚੱਲੇ ਹਰਗੁਣ? ਕਹੋ ਦਰਬਾਰ ਸਾਹਿਬ ਬਾਬਾ ਜੀ ਦੇ। ਬੋਲਦੀ ਕਿ ਨਹੀਂ ਵਾਹਿਗੁਰੂ?
ਵਾਹਿਗੁਰੂ।
ਕੀ ਆ ਜੇ ਬੜੇ ਢਿੱਲੇ ਢਿੱਲੇ ਜੇ। ਇੱਧਰ ਰੱਖੋ, ਹਰਗੁਣ ਨੂੰ ਚੱਕਿਆ ਡੈਡੀ ਜੀ ਨੇ। ਡੈਡੀ ਜੀ, ਪਹਿਲਾਂ ਮੋਟਰਸਾਈਕਲ ਜਦੋਂ ਆਉਂਦੇ ਸੀ ਭਾਜੀ, ਉਹ ਇਧਰੋਂ ਦੀ ਆਈਦਾ ਸੀ ਨਾ, ਹਨਾ?
ਇੱਥੇ ਪਾਰਕਿੰਗ ਬੰਦ ਕਰਤੀ ਹੁਣ ਉਹਨਾਂ ਨੇ।
ਕਿਉਂ? ਉਹ ਜਿਹੜੀ ਪਾਰਕਿੰਗ, ਉਹ ਜਿਹੜੀ ਨਹੀਂ, ਉਹ ਪਾਰਕਿੰਗ ਬੰਦ ਕਰਤੀ।
ਉੱਧਰ ਚਲ ਗਈ ਥੱਲੇ। ਬੰਦ ਕਰਤੀ, ਉਹਦਾ ਕੰਮ ਚੱਲਣ ਡਿਆ ਮਤਲਬ।
ਅੱਛਾ, ਤਿਆਰ ਹੋਣ ਡਈ ਹੁਣ, ਬਣਨੀ ਫੇਰ ਪਾਰਕਿੰਗ ਹੀ ਆ।
ਆਹੋ, ਪਾਰਕਿੰਗ ਬਣਨੀ, ਹੁਣ ਵਧੀਆ ਤਰੀਕੇ ਡਬਲ ਸਟੋਰੀ ਕਰਨ ਡਏ ਹੁਣ।
ਅੱਛਾ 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 ਅੱਛਾ। ਲੱਸੀ ਪੀਣੀ ਵੇਖ ਲਓ ਹੈ, ਲੱਸੀ ਦੇ ਨਾਲ ਗਰਮ ਗੁਲਾਬ ਜਾਮਣ ਲੱਸੀ ਦੇ ਨਾਲ।
ਮੁੜ ਕੇ ਤੁਰਿਆ ਜਾਊ ਇਹਨਾਂ ਕੋਲ।
ਹੈਂ? ਹਾਂਜੀ ਕਾ ਹਾਂ ਲੈ ਜੀ, ਸਾਡੇ ਗਵਾਚ ਗਏ। ਡੈਡੀ ਕਿੱਧਰ ਆ? ਡੈਡੀ ਗਵਾਚ ਗਿਆ।
ਆਜੋ ਫਿਰ।
ਮੰਮੀ ਮੈਂ ਤੇ ਆਂਦਾ ਨਹੀਂ।
ਤੌਲੀਆ ਕਸ਼ਹਿਰਾ ਆਂਦਾ ਹੀ ਨਹੀਂ। ਉੱਥੇ ਗੱਡੀ 'ਚ ਰਹਿ ਗਿਆ।
ਓਹੋ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਪੁੱਛ ਲੈਨੇ ਆ। ਲੈ ਆਊਂ, ਕੋਈ ਨਹੀਂ, ਮੈਂ ਭੱਜ ਕੇ ਫੜ ਲਿਆਊਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਲੈ ਆਉਂਗਾ। ਗੱਡੀ 'ਚ ਵਾ, ਗੱਡੀ 'ਚ ਮੈਂ ਲਿਆਉਂਦਾ ਵਾ। ਇੱਥੇ ਕਦੇ ਆਣ ਕੇ ਸੰਗਤ ਹੈ ਨਹੀਂ ਹਨਾ, ਉੱਥੇ ਜ਼ਿਆਦਾ ਮਗਰ ਹਨਾ। ਉਹ ਅਸਲ 'ਚ ਗੱਡੀਆਂ ਕਾਰਾਂ ਲੱਗੀਆਂ ਨਾ, ਉਹ ਵੇਖੋ, ਉਹ ਬੜੀ ਵਧੀਆ, ਉਹ ਗਲੀਲ ਜੀ ਸੁੱਟਦੇ ਤਾਂ ਨੂੰ ਹੈ। ਮਾਰਕੀਟ ਬਹੁਤ ਪਿਆਰੀ ਹੈ ਹਨਾ। ਨਹੀਂ ਕਿੱਥੇ 300 ਦੀ? ਪਹਿਲਾਂ ਦਰਸ਼ਨ ਕਰੋ, ਫਿਰ ਵੇਨੇ ਜੁੱਤੀਆਂ।
ਓਦਾਂ ਕਹਿਣ ਬਹੁਤ ਸੋਹਣੀਆਂ ਸੋਹਣੀਆਂ।
ਮੰਮੀ ਨੇ ਅੱਜ ਨਵੀਂ ਕੋਟੀ ਪਾਈ, ਮੰਮੀ ਨੂੰ ਠੰਡ ਨਹੀਂ ਲੱਗਣੀ ਕਿ ਨਹੀਂ ਮੰਮੀ?
ਹੈਂ?
ਮੰਮੀ ਨੇ ਅੱਜ ਨਵੀਂ ਕੋਟੀ।
ਸੌਲ ਗੱਡੀ 'ਚ ਛੱਡ ਆਈ ਮੈਂ।
ਗੱਡੀ ਛੱਡ ਸ਼ੋਲ, ਬਸ ਤੁਹਾਡਾ ਔਖਾ ਹੀ ਆ। ਹੁਣ ਕੰਬਣ ਡਈ ਮੰਮੀ। ਹੁਣ ਹਰਗੁਣ ਦੀ ਲਾ ਕੇ ਟੋਪੀ ਪਾ ਲਈਏ।
ਫੜ ਇਹਨੂੰ ਹੁਣ।
ਲੈ ਸਾਹ ਚੜ ਗਿਆ। ਕਿੱਥੇ ਆ ਫੁਹਾਰੇ? ਅੱਛਾ ਉਹ ਫੁਹਾਰੇ, ਇਹਨੂੰ ਹਰਗੁਣ ਨੂੰ ਦਿਖਾਉਣੇ ਆ। ਇਹ ਜੋੜਾ ਘਰ।
ਹੁਣ ਉਧਰ ਚੱਲੇ ਆ ਆਪਾਂ ਪੂਰੀ ਫੈਮਿਲੀ। ਉਹ ਤੁਰੇ ਆਉਂਦੇ ਮਗਰ ਮਗਰ ਹੌਲੀ ਹੌਲੀ। ਹਾਂ, ਉਦਾਂ ਇਹ ਵੀ ਜੋੜਾ ਘਰ ਬਹੁਤ ਸੋਹਣਾ ਬਣਿਆ ਹੋਇਆ ਹਨਾ, ਬਾਹਰ ਖਲੋਣ ਵਾਸਤੇ ਬਹੁਤ ਪਿਆਰਾ। ਚਲੋ ਆ ਜਾਓ, ਆ ਜਾਓ, ਚਲੋ ਆ ਜਾਓ, ਆ ਜਾਓ, ਆ ਜਾਓ। ਪਹੁੰਚ ਗਏ ਦਰਬਾਰ ਸਾਹਿਬ। ਚਲੋ ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ ਕਿਆ ਕਰ ਦੋ।
ਵਾਹਿਗੁਰੂ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ। ਕਿਰਨ ਦੀ ਤੇ ਸੰਦੀਪ ਤੇ ਮੰਮੀ ਜੀ ਇੱਧਰੋਂ ਸਾਈਡ ਸਾਈਡ ਲੰਘ ਜਾਣੇ, ਕਿਉਂਕਿ ਆਪਣਾ ਇਹਨਾਂ ਨੂੰ ਸ਼ਾਇਦ ਨਕਾ ਦੇਣਗੇ ਬੱਚੇ ਕਰਕੇ, ਬੱਚੇ ਕਰਕੇ। ਸੰਦੀਪ ਫਿਸ਼ ਦਿਖਾ ਰਹੀ ਮਛਲੀਆਂ ਹਰਗੁਣ ਨੂੰ। ਮੰਮੀ ਜੀ ਕਹਿੰਦੇ ਅੱਜ ਮਨ ਖੁਸ਼ ਹੋ ਗਿਆ, ਅੱਜ ਉੱਪਰ ਤੱਕ ਦਰਸ਼ਨ ਕਰਕੇ ਆਏ ਬੜੇ।
ਉੱਤੇ ਵੱਡੇ ਮਹਾਰਾਜ ਦੇ ਜਿਹੜੀ ਬੀੜ ਆ ਸਾਹਿਬ ਆ, ਉਹਦੇ ਵੀ ਦਰਸ਼ਨ ਕਰਕੇ ਆਏ, ਸਭ ਤੋਂ ਉੱਤੇ ਵੀ ਟੌਪ ਤੇ ਗਏ ਮਹਾਰਾਜ ਨੇ
ਅੱਛਾ ਅੱਛਾ ਅੱਛਾ, ਉਹ ਉੱਪਰ ਅੱਜ ਅੱਜ ਹਾਂ ਇਹ ਆ ਵੀ ਅੱਜ ਥੋੜੀ ਸੰਗਤ ਘੱਟ ਹੀ ਆ, ਆਪਾਂ ਨੂੰ ਲੱਗਾ ਬਾਹਰੋਂ ਜਿਹਦਾ ਸੰਗਤ ਕਾਫੀ ਜ਼ਿਆਦਾ, ਪਰ
ਉੱਤੇ ਬਹਿ ਕੇ ਵੀ ਆਏ ਮਹਾਰਾਜ ਦੇ।
ਸੰਗਤ ਤੇ ਕਾਫੀ ਆ, ਉਹ ਸਾਈਡ ਦੋ ਲਾਈਨਾਂ ਜਾਂਦੀਆਂ ਨਾ।
ਅੱਛਾ ਹਰਗੁਣ ਦਾ ਫਾਇਦਾ ਮਿਲ ਗਿਆ ਤੁਹਾਨੂੰ ਨਾਲੇ
ਇੱਕ ਹਰਗੁਣ ਵੀ ਵੀਰ ਆਪਣੇ ਨੂੰ ਮਿਲ ਕੇ ਆਈ, ਉਹ ਵੀ ਬੜਾ ਖੁਸ਼ ਹੋਣ ਡਿਆ ਸੀ ਉਹਦੇ।
ਉੱਥੇ।
ਹਾਂ।
ਅੱਛਾ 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 ਅੱਛਾ
ਇੱਕ ਮੁੰਡਾ ਮਿਲ ਗਿਆ ਸੀ ਨਿੱਕਾ ਜਿਹਾ, ਬੜਾ ਲਾਡ ਕਰੇ ਇਹਨੇ।
ਬੜੇ ਲਾਡ ਕਰਦਾ ਸੀ।
ਅੱਛਾ ਅੱਛਾ, ਉਹਨੇ ਪਛਾਣ ਲਿਆ?
ਹਾਂ,
ਨਹੀਂ, ਵੈਸੇ
ਅੱਛਾ, ਵੈਸੇ ਹੀ।
ਨਹੀਂ ਵੈਸੇ ਹੀ ਲਾਡ ਕਰਦਾ ਸੀ ਹਰਗੁਣ ਨੂੰ।
ਅੱਛਾ ਅੱਛਾ, ਬੀਰ ਬਾਬਾ ਬੁੱਢਾ ਸਾਹਿਬ। ਹਾਂ ਵਾਹਿਗੁਰੂ। ਆ ਜਾਓ ਆ ਜਾਓ, ਡੈਡ ਜੀ ਦੱਸ ਰਹੇ ਆ।
ਲੋ ਜੁੜਾ ਲੋ
ਲਿਆਓ ਲਿਆਓ। ਖੁਸ਼ੀ ਬੜੀ ਹੈ ਤੇ ਇੱਥੇ ਗੁਰਦੁਆਰਾ ਸਾਹਿਬ। ਹਰਗੁਣ, ਹਰਗੁਣ ਤਾਂ ਨੂੰ ਨਹੀਂ ਵੇਂਦੀ ਵੇ। ਥੱਕ ਗਈ ਹੁਣ, ਥੱਕ ਗਈ।
ਥੱਕ ਲੈਣ ਦੋ ਇਹਨੂੰ ਜਰਾ।
ਹੁਣੇ ਪ੍ਰਸ਼ਾਦਾ ਛਕਿਆ, ਹੁਣੇ ਅਜੇ ਫ੍ਰੀ ਹੋਏ ਆ, ਪੂਰੀ ਫੈਮਿਲੀ ਨੇ ਛਕ ਲਿਆ। ਲੈ ਪਰਸਾਂ ਤੇ ਗਰਾਰੀ ਅੜ ਗਈ ਹੁਣ। ਅਜੇ ਆਏ ਆਏ ਹੀ ਇਹਦੇ ਹੱਥ ਉੱਤੇ ਜੇ ਇਹਨਾਂ ਨੇ ਫੜਨਾ ਹੁੰਦਾ ਮੁੜ ਕੇ ਪਰਸ ਦਾ ਇਦਾਂ ਸੁੱਟ ਦੇਣਾ, ਫਾਇਦਾ ਕੋਈ ਨਹੀਂ ਹੈਗਾ ਘਰੇ। ਹੂੰ ਫਾਇਦਾ ਕੋਈ ਨਹੀਂ ਹੈਗਾ। ਉਹਦਾ 200-200 ਦਾ ਜੇ ਸਾਰੇ ਹੀ। ਲੈ ਕਹਿੰਦੀ ਆ ਵੀ ਆਹ ਲੈਣਾ ਹੀ, ਲੈ ਲੈ ਲਈ ਕਿਰਪਾਨ ਜੀ ਇਹਨੇ ਜਗਣ ਵਾਲੀ, ਇਹਨੇ ਭੰਨ ਤੋੜ ਕੇ ਸੁੱਟ ਦੇਣੀ ਬਸ। ਚਲੋ ਪਹਿਲੀ ਵਾਰੀ ਚੀਜ਼ ਮੰਗੀ ਲੈ ਆਤੀ ਵੀ ਹੱਥ ਕਰਨ ਡਈ ਹੈਂ।
ਬਾਅਦ ਨੂੰ ਪੈਸੇ ਕੱਢ ਲੈਂਦੇ।
ਲੈ ਵੀ ਪਹਿਲੀ ਵਾਰੀ ਗੁੱਡੀਆਂ ਨੇ ਚੀਜ਼ ਮੰਗੀ ਤੇ ਫਿਰ ਇਹ ਡੈਡੀ ਹੋਣਾ ਲੈ ਤੇ ਗੁੱਡੀਆਂ ਨੇ ਲੈ ਤੀ। ਆਹ ਪਤਾ ਨੀ ਕੀ ਕਿਰਪਾਨ ਜੀ ਕੀ ਆ ਇਹ, ਪਤਾ ਨੀ ਜਗਦੀ ਹੈ ਬੜੀ ਵਧੀਆ, ਤੇ ਇਹ ਲੈ ਲਈ, ਹੱਥ ਜਿਹਾ ਕਰਨ ਡਈ, ਫਿਰ ਭਾਜੀ ਹੋਣਾ ਲੈ ਤੀ। ਹੁਣ ਆਪੇ ਅੱਗੇ ਅੱਗੇ ਤੁਰੀਆਂ ਜਾਂਦੀਆਂ, ਅਸੀਂ ਬਸ ਮਗਰ ਮਗਰ। ਇਹ ਕਾਹਦੇ ਵਾਸਤੇ? ਬਾਹਰ ਰੰਗਾਓਗੇ? 150 ਰੁਪਏ ਚੁੰਨੀਆਂ। ਕੀ ਆ ਪੂਰਾ ਗੁੱਛਾ 150 ਦਾ ਕਿ ਇੱਕ ਚੁੰਨੀ? ਅੱਛਾ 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 ਅੱਛਾ। ਹਾਂ ਹਾਂ, ਲੈ ਤਾਂ ਤੁਸੀਂ ਆ ਪਹਿਲਾਂ ਇਹਨਾਂ ਦੇ, ਹੁਣ ਵੇ ਡਰਨ ਡੇ ਆ ਵੀ ਪਿੱਕ ਜਾਣਾ ਠੋਕ ਦੇ ਕਦੇ। ਹਾਂ, ਇਹਨੇ ਗੰਨ ਜੀ ਕੀ ਲੈ ਲਈ ਐ, ਇਹ ਭਰਾਵਾ ਵਕਤ ਹੀ ਪਾਇਆ ਵਾ ਇਹਨੇ ਤੇ। ਹੈਂ ਭਾਜੀ, ਪੀ ਲਓ, ਪੀ ਲਓ ਖਾਂ ਮਿਲਕ ਬਦਾਮ ਪੀ ਲਓ। ਮੰਮੀ ਹੁਣੀ ਪੀਂਦੇ ਨੇ ਮਿਲਕ ਬਦਾਮ, ਉਧਰ ਡੈਡੀ ਜੀ ਵੀ ਕਹਿੰਦੇ ਆ ਵੀ ਜਲਿਆਂ ਵਾਲੇ ਬਾਗ ਲੱਗੇ ਸੂਟ ਦੇਖਣੇ। ਹੁਣ ਸੂਟ ਲੱਗੇ ਆ ਦੇਖਣ, ਦੇਖੋ ਪਸੰਦ ਹੁੰਦਾ ਕਿ ਨਹੀਂ ਕਿਰਨ ਦੀਦੀ ਨੂੰ ਤੇ ਸੰਦੀਪ ਨੂੰ। ਬਾਕੀ ਵੇਖੋ ਕਿੱਦਾਂ ਦੁਕਾਨ 'ਚ ਵੜਦੇ ਕਈਆਂ ਨੂੰ ਪਸੰਦ ਹੀ ਨਹੀਂ ਆਉਣ ਡਿਆ ਵੀ, ਕਦੀ ਕੋਈ ਦੁਕਾਨ ਤੇ ਕਦੀ ਕੋਈ ਦੁਕਾਨ, ਇੱਕ ਮਗਰ ਦੁਕਾਨ ਛੱਡ ਆਏ ਆ। ਹੁਣ ਇੱਥੇ ਵੇਖਣ ਡੀਆਂ ਨੇ, ਇਹ ਪਸੰਦ ਹੀ ਨਹੀਂ ਆਉਣਾ ਮੈਨੂੰ ਲੱਗਦਾ ਫੇਰ ਇਹਨਾਂ ਨੂੰ। ਭਾਜੀ ਨਾਲ ਲੈਣਾ ਫੋਨ ਦਾ ਕਵਰ, ਆਹ ਲੈ ਲੈਣਾ, ਨਹੀਂ ਤੇ ਕੱਲ ਲੈ ਵੀ। ਪਾਣੀ ਵੀਰੇ, ਪਾਣੀ ਮਿਲ ਜੂ ਪਾਣੀ ਇਹ ਫੋਨ ਵਾਸਤੇ ਚਾਹੀਦਾ। ਬਸ ਆਹੀ
ਹਾਂਜੀ।
ਲੈ ਵੀ। ਹੁਣ ਪਿੰਕ ਨਾ ਕਦੇ ਕਦੀ ਪਾ ਲਾ। ਨਹੀਂ ਯਾਰ, ਇਹਦੇ ਵਿੱਚ ਖਾਸ ਨਹੀਂ, ਬਸ ਇਹੀ ਉਹ।
ਯੈਸ ਭਾਈ।
ਯਾਰ ਇਹ ਤਾਂ ਬਸ ਫੋਨ ਦਾ ਮੁੱਕ ਗਿਆ ਕੰਮ। ਮੈਂ ਭਗਵੰਤ ਮਾਨ ਦੀ ਫੋਟੋ ਲੱਗਣ ਲੈਣ, ਵਾਹਵਾ ਹੱਥ ਜੋੜੇ ਸੀਗੇ ਤੇ ਫੋਟੋ ਹੀ ਗਾਇਬ ਹੋ ਗਈ ਹੁਣ। ਚਲੋ ਕੋਈ ਗੱਲ ਨਹੀਂ। ਮੰਮੀ ਜੀ ਨੇ ਲੈ ਲਿਆ ਸੂਟ ਤੇ ਸੰਦੀਪ ਨੇ ਤੇ ਕਿਰਨ ਨੇ ਨਹੀਂ ਲਿਆ, ਇਹਨਾਂ ਦੀ ਕਿਸਮਤ ਨਹੀਂ ਲਿਆ, ਨਹੀਂ ਸਹੀ। ਤੇ ਹੁਣ ਚੱਲੇ ਆ ਘਰ ਨੂੰ ਵਾਪਸੀ। ਮੈਂ ਲੈਣ ਵਾਸਤੇ ਆਇਆ ਵਾਂ ਪਾਰਕਿੰਗ ਦੇ ਵਿੱਚੋਂ ਗੱਡੀ। ਇੱਧਰ ਗੱਡੀਆਂ ਲੱਗੀਆਂ, ਸਾਡੀ ਗੱਡੀ ਉਹ ਥੋੜ੍ਹੀ ਪਰਲੀ ਸਾਈਡ ਲੱਗੀ ਹੋਈ, ਉੱਧਰਲੀ ਸਾਈਡ। ਲੈ ਵੀ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸੀ। ਕਿੰਨਾ ਟਾਈਮ ਹੋਇਆ ਭਲਾ ਭਾਜੀ?
10:30।
ਹਾਂ, ਨਹੀਂ, 10:10 ਹੋ ਗਏ। ਹੁਣ ਸੰਦੀਪ ਹੁਣੀ ਕਹਿਣ ਡੇ ਨੇ ਕੁਲਚਾ ਖਾਣਾ ਆ ਤੇ ਹੁਣ ਇੱਥੇ ਕੁਲਚਾ ਲੱਗੇ ਖਾਣ। ਪਾਪਾ ਵੀ ਖਾ ਕੇ ਹਟੇ ਹੋਣੇ ਅਜੇ ਕੁਲਚਾ। ਚਲੋ ਜੀ, ਹੁਣ ਇੱਥੇ ਖਾਵਾਂਗੇ ਕੁਲਚਾ। ਚਲੋ ਦੋ ਕੁ ਤਿੰਨ। ਭਾਈ ਤੁਸੀਂ ਵੀ ਖਾਣਾ? ਮੈਂ ਪਾਪਾ ਜੀ ਖਾ ਕੇ ਹਟੇ ਹੋਣੇ ਹਲੇ। ਪਾਪਾ ਜੀ ਖਾ ਕੇ ਹਟੇ ਕੁਲਚਾ। ਪਾਪਾ ਜੀ ਕੁਲਚਾ ਖਾ ਕੇ ਹਟੇ ਹੋਣੇ ਜੇ। ਅੱਛਾ ਮਾਲਕ ਹੈ, ਮੈਂ ਵੀਡੀਓ 'ਚ ਗੱਲ ਮੈਂ ਪਾਪਾ ਜੀ ਖਾ ਕੇ ਹਟੇ। ਅੱਛਾ। ਕਿਉਂ ਕੀ ਆ?
ਇਹਨਾਂ ਚੱਕ ਲਓ ਕੰਮ ਨੂੰ ਬਸ।
ਕਹਿੰਦੇ ਵਧੀਆ ਕੰਮ।
ਡੈਡੀ ਨੇ ਫੋਨ ਕਰ ਦਿੱਤਾ, ਰੂਮ ਹੀਟਰ ਲੱਗਾ, ਆ ਜਾਓ।
ਆਹੋ, ਉਹਨਾਂ ਨੇ ਚਪੇੜ ਬੜੀ ਪਾਉਣੀ ਉਹਨੇ ਮੈਨੂੰ।
ਨਿੱਘਾ ਕਮਰਾ।
ਉਹ ਡੈਡੀ ਹੁਣੀ ਗੱਡੀ 'ਚ ਬੈਠੇ ਆ।
ਜਾਂ ਚੰਗੇ ਮੈਂ ਸਵੈਟਰ ਪਾ ਗਿਆ, ਚੰਗਾ ਜੈਕਟ ਪਾਇਆ।
ਮੈਂ ਕਹਿਣ ਡਿਆ, ਮੈਂ ਸੰਦੀਪ ਨਾਲ ਕੁਲਚਾ ਖਾ ਲੈਣਾ, ਮੁੜ ਕੇ ਭਲੇ ਕਰਨਾ ਕਰਨ ਵਾਲੇ ਬੰਨੇ ਹਸਪੀਟਲ ਖੁੱਲਾ ਵਾ, ਚੱਲੀਏ ਉੱਥੇ ਨਾ, ਉਹ ਨਰਸ ਨੇ ਟੀਕਾ ਲਾ ਦੇਣਾ ਵਾ। ਹਾਏ ਪੀੜ, ਹਾਏ ਉਹ ਵੋਮਟਿੰਗ ਆ ਗਈ, ਇੱਕ ਮਿੰਟ ਗੱਡੀ ਸਾਈਡ ਤੇ ਲਾਈ। ਹਾਏ ਨਹੀਂ, ਹੁਣ ਵੈਸੇ ਠੀਕ ਹੈ, ਪਥਰੀ ਪਥਰੀ ਹੁਣ ਠੀਕ ਹੈ, ਮਹਾਰਾਜ ਦੀ ਕਿਰਪਾ। ਉਦੋਂ ਦੇ ਗਏ ਨਾ, ਦਵਾਈ ਲਿਆਂਦੀ, ਬਸ ਠੀਕ ਹੈ ਵੀ। ਹਾਂਜੀ, ਟਾ ਕਹਿੰਦੀ ਕਿੱਡੀ ਖੁਸ਼ ਹੋਣ ਡਈ ਆ। ਤੇ ਮੇਰੇ ਫੋਨ ਦਾ ਕਵਰ ਚੈੱਕ ਕਰੋ ਤੁਸੀਂ, ਆਹ ਕਵਰ ਲਿਆ ਜੀ ਆਹ ਵਾਲਾ, ਕਿੱਦਾਂ ਸੋਹਣਾ ਹੈ, ਦੱਸਿਓ ਸਾਰੇ ਜਣੇ। ਇਹ ਹੈ 400 ਰੁਪਏ ਦਾ ਕਵਰ। ਮੰਮੀ ਹੁਣੀ ਕਹਿਣ ਡਏ ਇਹਨੂੰ ਠੰਡ ਬੜੀ ਲੱਗਣ ਡਈ, ਉਹ ਗੱਡੀ ਚੋਂ ਬਾਹਰ ਨਹੀਂ ਨਿਕਲੇ ਵੀ ਆਪਾਂ ਫਿਰ। ਲੈ ਵੀਰ ਹੋਣਾਂ ਨੇ ਲਿਆਤਾ ਕੁਲਚਾ, ਅੱਧੀ ਰਾਤ ਇਹ ਪਚਾਉਣਾ ਕਿੱਦਾਂ ਆ ਹੈਂ? ਘਰੇ ਗਏ ਆ ਪਹੁੰਚ ਤੇ ਗੁੜੀਆ ਸੁੱਤੀ ਆ। ਕਰ ਦੋ ਤਾਂ, ਕਰ ਦੋ ਇਹਨੂੰ ਤਾਂ ਹੁੰਦਾ। ਚੱਲ ਲੰਘਿਆ ਜਾਊਗਾ। ਡੈਡੀ ਵਿਚਾਰੇ ਮਗਰ ਬੈਠੇ ਹੈਗੇ। ਮੈਂ ਕਿਹਾ ਸੋਹਣੇ ਬੂਟ ਕੀ ਆਂਦੇ ਜਦੋਂ ਇਹੋ ਜਿਹੇ ਗਾਰੇ ਥਾਣੀ ਲੰਘਣਾ ਪਵੇ, ਹੈਂ ਭਾਜੀ, ਹੈਂ?
ਇਹ ਤੇ ਗੱਲ ਹੈ, ਇਹ ਗਾਰਾ ਵੇਖਣਾ ਬਣਾ ਤੇ ਬੂਟ ਹੀ ਵੇਖਣੇ।
ਪਹੁੰਚ ਗਏ ਘਰੇ ਆਪਾਂ। ਗੁੜੀਆ ਉਹ ਸੁੱਤੀ। ਲੈ ਵੀ ਮਿੱਤਰਾ, ਟੌਰ ਚੈੱਕ ਕਰ ਤੂੰ ਮੁੰਡੇ ਦੀ ਬਸ। ਨਵੇਂ ਬੂਟ ਸੀਗੇ, ਪਾ ਲਏ ਸੀ ਤੇ ਪਰ ਲਿਬੜ ਗਏ ਆ। ਤਸਮੇ ਜਿਹੜੇ ਨਹੀਂ ਆ, ਇਹ ਲਿਬੜ ਗਏ ਮਿੱਟੀ ਦੇ ਨਾਲ, ਗੰਦੇ ਹੋ ਗਏ ਥੋੜੇ ਜਿਹੇ। ਚਲੋ ਕੋਈ ਗੱਲ ਨਹੀਂ, ਕੋਈ ਚੱਕਰ ਮਿੰਟ ਨਹੀਂ, ਹੁਣ ਪਾਉਣੇ ਆ ਤੇ ਗੰਦੇ ਤੇ ਹੋਣੇ ਹੀ ਆ। ਤੇ ਆਹ ਵਾਲਾ ਕਵਰ ਲਿਆ ਹੈ, ਤੁਸੀਂ ਦੇਖ ਲਓ। ਓਕੇ ਰਿਪੋਰਟ ਆ, ਕਵਰ ਤੇ ਫੋਕਸ ਕਰਾਂ। ਹਾਂ, ਆਹ ਕਵਰ ਸੀਗਾ ਇਹ ਪੂਰਾ। ਮੇਰੇ ਵੀਰੇ 350 ਨਹੀਂ, 400 ਰੁਪਏ ਖਰਚਿਆ ਏ ਤਾਜ਼ਾ ਹੀ। ਕਦੇ ਕਦੇ ਆਏ ਜੀ?
ਪਰਸੋਂ ਨੂੰ।
ਪਰਸੋਂ ਦੇ। ਅੱਛਾ, ਇਹ ਵੀ ਚਾਹ ਆਪਣੀ ਬਣ ਗਈ ਹੈ ਤੇ ਮੱਗਰ ਮਿੱਠੀ ਅਜੇ ਤੱਕ ਸੁੱਤਾ ਉੱਠਣ ਡਿਆ। ਮੱਗਰ ਮਿੱਠੀ ਭਾਜੀ, ਚਾਹ ਪੀ ਲਓ ਯਾਰ ਘੁੱਟ।